ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, Sath Television ਤੇ ਤੁਹਾਡਾ ਸਵਾਗਤ। ਮੇਰੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂ, ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਵਾਈਸ ਚੇਅਰਮੈਨ ਤੇ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਵਿੱਕੀ ਘਨੌਰ ਸ਼ਾਮਲ ਨੇ। ਗੱਲਬਾਤ ਕਰਾਂਗੇ ਕਿ ਪੰਜਾਬ ਦੇ ਵਿੱਚ ਆਪੋਜੀਸ਼ਨ ਦਾ ਭਾਵ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਪੰਜਾਬ ਦੇ ਵਿੱਚ ਆਪੋਜੀਸ਼ਨ ਹੈ, ਉਹ ਕਹਿ ਰਹੇ ਨੇ ਕਿ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਪੰਜਾਬ ਦੇ ਜਿਹੜੇ ਪਾਣੀ ਨੇ, ਇਹਨਾਂ ਪਾਣੀਆਂ ਦੀ ਰਾਖੀ ਨਹੀਂ ਕਰ ਰਹੀ। ਪੰਜਾਬ ਦੇ ਪਾਣੀਆਂ ਦਾ ਜਿੱਡਾ ਸੀਰੀਅਸ ਇਸ਼ੂ ਹੈ, ਜਿੱਡੀ ਗੰਭੀਰਤਾ ਦੇ ਨਾਲ ਪੰਜਾਬ ਦੇ ਪਾਣੀਆਂ ਦੇ ਮੁੱਦੇ ਨੂੰ ਲੈਣਾ ਚਾਹੀਦਾ, ਆਮ ਆਦਮੀ ਪਾਰਟੀ ਨਹੀਂ ਲੈ ਰਹੀ। ਇਹ ਆਪੋਜੀਸ਼ਨ ਦਾ ਕਹਿਣਾ। ਬੀਤੇ ਦਿਨੀ ਰਵਨੀਤ ਬਿੱਟੂ ਹੋਰਾਂ ਨੇ ਵੀ ਇੱਕ ਵੀਡੀਓ ਪਾਈ ਆਪਣੇ ਸੋਸ਼ਲ ਅਕਾਊਂਟ ਦੇ ਉੱਪਰ, ਜੋ ਬੀਤੇ ਦਿਨੀ BBMB ਦੇ ਜਿਹੜੇ ਨੁਮਾਇੰਦੇ ਨੇ, ਭਾਖੜਾ ਬਿਆਸ ਮੈਨੇਜ ਬੋਰਡ ਦੇ ਜਿਹੜੇ ਨੁਮਾਇੰਦੇ ਨੇ, ਉੱਥੇ ਪਹੁੰਚਦੇ ਨੇ, ਉਹਨਾਂ ਨੂੰ ਬੰਧਕ ਬਣਾਇਆ ਜਾਂਦਾ। ਉਸ ਤੋਂ ਬਾਅਦ ਰਵਨੀਤ ਬਿੱਟੂ ਹੋਰਾਂ ਨੇ ਉਹਦੇ 'ਤੇ ਗੱਲਾਂ ਕਹੀਆਂ, ਉਹ ਵੀ ਸਾਰੀਆਂ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਲਵਾਂਗੇ। ਬਾਕੀ ਦੇਸ਼ ਦੇ ਵਿੱਚ ਆਪਾਂ ਨੂੰ ਪਤਾ ਕਿ ਕੀ ਮਾਹੌਲ ਹੈ। ਅਪ੍ਰੈਲ ਮਹੀਨੇ ਦੇ ਵਿੱਚ ਪਾਕਿਸਤਾਨ ਦੇ ਵਿੱਚੋਂ ਅੱਤਵਾਦੀਆਂ ਨੇ ਆ ਕੇ ਪਹਿਲਗਾਮ 'ਚ 26 ਵਿਦੇਸ਼ੀ ਲੋਕਾਂ ਨੂੰ ਮਾਰਤਾ। ਭਾਰਤ ਨੇ ਪਾਕਿਸਤਾਨ ਦੇ ਅੱਤਵਾਦੀ ਟਿਕਾਣਿਆਂ ਦੇ ਉੱਪਰ ਹਮਲਾ ਕੀਤਾ, ਉਹਨਾਂ ਟਿਕਾਣਿਆਂ ਨੂੰ ਤਬਾਹ ਕਰਤਾ ਤੇ ਇਸ ਤੋਂ ਬਾਅਦ ਵੀ ਪਾਕਿਸਤਾਨ ਕਾਰਵਾਈਆਂ ਤੋਂ ਬਾਜ਼ ਨਹੀਂ ਆ ਰਿਹਾ, ਲਗਾਤਾਰ ਉਹ ਜਵਾਬੀ ਹਮਲੇ ਕਰ ਰਿਹਾ। Punjab health system corporation Maninderjit Singh Vicky Ghanaur vice chairman ਨੇ, ਤੇ ਕਿਉਂਕਿ ਇੱਕ ਮੈਡੀਕਲ ਦੀ ਸੁਵਿਧਾ ਲੈ ਕੇ ਹੁਣ ਕਿਸ ਤਰੀਕੇ ਦੇ ਨਾਲ ਇਸ ਡਿਪਾਰਟਮੈਂਟ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਉਹਦੇ ਤੇ ਵੀ ਗੱਲ ਕਰਾਂਗੇ। ਬਾਈ ਜੀ, ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ।
ਸਤਿ ਸ਼੍ਰੀ ਅਕਾਲ ਗੁਰਜਿੰਦਰ ਸਿੰਘ ਜੀ।
ਜੀ ਬਾਈ ਜੀ, ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਹੈ ਤੇ ਆਪੋਜੀਸ਼ਨ ਦਾ ਇਹ ਦਾਅਵਾ ਤੇ ਕਹਿਣਾ ਆਪੋਜੀਸ਼ਨ ਦਾ ਕਿ ਆਮ ਆਦਮੀ ਪਾਰਟੀ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਇਸ਼ੂ ਹੈਗਾ, ਇਹਨੂੰ ਲੈ ਕੇ ਬਿਲਕੁਲ ਵੀ ਸੀਰੀਅਸ ਨਹੀਂ ਹੈ, ਪੰਜਾਬ ਦੇ ਪਾਣੀ ਲੁਟਾਉਣ ਤੇ ਖੜੀ ਹੈ ਆਮ ਆਦਮੀ ਪਾਰਟੀ, ਤੇ ਇਸ ਮਾਮਲੇ ਨੂੰ ਲੈ ਕੇ ਤੁਹਾਨੂੰ ਘੇਰਿਆ ਜਾ ਰਿਹਾ, ਤੁਹਾਡੀ ਸਰਕਾਰ ਨੂੰ ਘੇਰਿਆ ਜਾ ਰਿਹਾ।
ਦੇਖੋ, ਇਹ ਤਾਂ ਗੁਰਜਿੰਦਰ ਜੀ ਇੱਕ ਹਾਸੋਹੀਣੀ ਗੱਲ ਹੋ ਜਾਂਦੀ ਹੈ ਜਦੋਂ ਕੋਈ ਵੀ ਪੋਜੀਸ਼ਨ ਇਹ ਕਹਿੰਦੀ ਹੈ ਵੀ ਕਹਿੰਦੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜਾ ਕਿ ਇਹ ਪਾਣੀਆਂ ਤੇ ਮਾਮਲੇ 'ਚ ਸੀਰੀਅਸ ਨਹੀਂ ਹੈਗੀ, ਕਿਉਂਕਿ ਹੁਣ ਤੋਂ ਪਹਿਲਾਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀਗੀਆਂ ਉਹ ਹਮੇਸ਼ਾ ਹੀ ਭਾਈਬੰਦ ਨਾਲ ਇਹਨਾਂ ਦੀ ਜੇ ਸਮਝੌਤੇ ਤਹਿਤ, ਕਿਹੜਾ ਸਮਝੌਤਾ ਸੀ ਇਹਨਾਂ ਦਾ ਜਿਹੜਾ ਅੰਦਰੋਂ ਅੰਦਰ ਹੀ ਹੁੰਦਾ ਸੀਗਾ, ਜਿਹਦੇ ਤਹਿਤ ਇਹ ਪਾਣੀ ਇੰਨਾ ਵਾਧੂ ਦਿੰਦੇ ਸੀਗੇ। ਜਦੋਂ ਇਸ ਟਾਈਮ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਨੇ ਪੰਜਾਬ ਦਾ ਜਿਹੜਾ ਹੱਕ ਹੈ ਉਹਨਾਂ ਪਾਣੀਆਂ ਨੂੰ ਰੋਕ ਕੇ ਇੱਕ ਨਾਲਿਆਂ ਰਾਹੀਂ ਜਿਹੜੀਆਂ ਪੁਰਾਣੇ ਪਈਆਂ ਟੇਲਾਂ ਰਾਹੀਂ ਇਹਨਾਂ ਨੂੰ ਜਿੱਥੇ ਪਾਣੀ ਪਹੁੰਚਦਾ ਨਹੀਂ ਸੀ ਉੱਥੇ ਪਾਣੀ ਪਹੁੰਚਾਇਆ। ਹੁਣ ਝੋਨੇ ਦਾ ਦੇਖੋ ਸੀਜ਼ਨ ਆਉਣ ਵਾਲਾ ਆ, ਜੋ ਹਰਿਆਣੇ ਦਾ ਜਿਹੜਾ ਬਣਦਾ ਪਾਣੀ ਸੀ ਉਹ ਬਾਖੂਬੀ ਉਹਨਾਂ ਦੇ ਕੋਲ ਉਹਨਾਂ ਨੇ ਐਡਵਾਂਸ 'ਚ ਪਹਿਲਾਂ ਲੈ ਲਿਆ। ਉਹਨਾਂ ਨੇ ਜਿਹੜਾ ਪਾਣੀ ਹੁਣ ਵੀ ਜਾ ਰਿਹਾ ਆ, ਮਾਨ ਸਾਹਿਬ ਨੇ ਵੀ ਕਿਹਾ, ਤੁਹਾਨੂੰ ਆਮ ਵੀ ਸਾਰਿਆਂ ਨੂੰ ਪਤਾ ਹੀ ਆ, ਉਹ ਪਾਣੀ ਸਿਰਫ ਇੱਕ ਭਾਈਬੰਦ ਇੱਕ ਆਪਣੇ ਭਰਾ ਦੇ ਨਾਤੇ ਹੀ ਉਸ ਪਾਣੀ ਜਾ ਰਿਹਾ, ਨਾ ਕਿ ਉਹ ਕਿਸੇ ਕਾਨੂੰਨ ਦੇ ਆਧਾਰ 'ਤੇ ਜਾ ਰਿਹਾ। ਅਤੇ ਦੂਜੀ ਗੱਲ, ਜਿਹੜਾ ਟੇਲਾਂ 'ਚ ਪਾਣੀ ਜਿੱਥੇ ਸਾਨੂੰ ਝੋਨੇ ਦੀ ਲੋੜ ਹੈ, ਸਾਡੇ ਪੰਜਾਬ 'ਚ ਹੁਣ ਝੋਨੇ ਦੀ ਜਿਵੇਂ ਆਪਣਾ ਦਿਖ ਰਿਹਾ ਵੀ ਤੁਹਾਨੂੰ ਸੀਜ਼ਨ ਆ ਗਿਆ ਆ, ਹਾਂ, ਉੱਥੇ ਪਾਣੀ ਦੀ ਬਹੁਤ ਜ਼ਿਆਦਾ ਆਮਦ ਦੀ ਲੋੜ ਹੈ। ਫਿਰ ਕੋਰਟ ਦੇ ਵਿੱਚ ਸੁਣਵਾਈ ਦੌਰਾਨ ਵੀ ਇਹ ਫੈਸਲਾ ਆਇਆ 'ਚ ਨਹੀਂ ਕੋਈ ਲਿਖਿਆ ਹੋਇਆ ਵੀ ਹਰਿਆਣੇ ਨੂੰ ਪਾਣੀ ਦਿੱਤਾ ਜਾਵੇ, ਪਰ ਉੱਥੇ ਆ ਕੇ ਇੱਕ ਚੇਅਰਮੈਨ ਅਤੇ ਨਾਲ ਕੁਛ ਨੁਮਾਇੰਦਿਆਂ ਨੂੰ BBMB ਦੇ ਲੈ ਕੇ ਚੇਅਰਮੈਨ ਨਾਲ ਇੱਕ ਜਿਹੜਾ 200 ਕਿਊਸਕ ਪਾਣੀ ਦਾ ਜਿਹੜਾ ਇੱਕ ਟੇਲ ਉਹਨੂੰ ਖੋਲ੍ਹ ਦਿੰਦੇ ਆ, ਪਰ ਉਦੋਂ ਹੀ ਮਾਨ ਸਾਹਿਬ ਨੂੰ ਪਤਾ ਲੱਗਦਾ ਆ। ਮਾਨ ਸਾਹਿਬ ਉੱਥੇ ਪਹੁੰਚ ਕੇ ਉਹਨੂੰ ਜਿਹੜਾ ਪਾਣੀ ਨੂੰ ਉਹਨੂੰ ਇੱਕ ਪੰਜਾਬ ਲਈ ਰੋਕਦੇ ਆ, ਬੰਦ ਕਰਦੇ ਆ, ਪਰ ਉਹਦੇ ਹਾਂ ਬਿਲਕੁਲ ਬਿਲਕੁਲ।
ਵੀ ਅਸੀਂ ਰਾਖੀ ਕਰ ਰਹੇ ਹਾਂ ਪਾਣੀਆਂ ਦੀ।
ਅਤੇ ਉਹ ਤੋਂ ਬਾਅਦ ਹੀ ਗੁਰਜਿੰਦਰ ਜੀ, ਉਹਨਾਂ ਦੀ ਜਿਹੜੀ ਗੱਡੀ ਘੇਰਨ ਦੀ ਗੱਲ ਕਰੀਏ, ਉੱਥੇ ਦੇ ਲੋਕ ਜਿਹੜੇ ਲੋਕਲ ਨੁਮਾਇੰਦੇ ਆ, ਜਿਨ੍ਹਾਂ ਨੂੰ ਪਾਣੀ ਦੇ ਮੁੱਲ ਦਾ ਪਤਾ ਆ, ਉਹ ਲੋਕੀ ਉੱਥੇ ਬੈਠੇ ਸੀਗੇ। ਸੋ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਖੜ੍ਹੀ ਆ। ਸਾਡੇ ਹਰਜੋਤ ਬੈਂਸ ਸੀ ਕੱਲ੍ਹ, ਸਾਡੇ ਚੇਅਰਪਰਸਨ, ਹੋਰ ਕਾਫੀ ਜਿਹੜੇ ਪਾਰਟੀ ਦੇ ਸਾਡੇ ਨੁਮਾਇੰਦੇ ਸੀ, ਸਾਰੇ ਉੱਥੇ ਪਹੁੰਚੇ ਆ। ਅਤੇ ਅਸੀਂ ਦੇਖੋ, ਸਭ ਤੋਂ ਪਹਿਲਾਂ ਸਾਡਾ ਪੰਜਾਬ ਦੇ ਨਾਲ ਸਾਡਾ ਹੈਗਾ, ਕਿਉਂਕਿ ਪੰਜਾਬ ਨੂੰ ਰੰਗਲਾ ਬਣਾਉਣ 'ਚ, ਪੰਜਾਬ ਦੀ ਖੇਤੀਬਾੜੀ ਨੂੰ ਸਾਰਨ 'ਚ ਪਾਣੀ ਦਾ ਬੜਾ ਅਹਿਮ ਰੋਲ ਹੈ। ਸੋ ਉਹਦੇ ਲਈ ਜਿਹੜੇ ਮਾਨ ਸਾਹਿਬ ਹੈ ਉਹ ਮੂਹਰੇ ਆਪ ਡਟ ਕੇ ਖੜ੍ਹੇ ਆ।
ਰਵਨੀਤ ਬਿੱਟੂ ਹੋਰਾਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਰਵਨੀਤ ਬਿੱਟੂ ਹੋਰੀ ਹੁਣ ਰੇਲਵੇ ਦੇ ਸਟੇਟ ਮਿਨਿਸਟਰ ਵੀ ਨੇ। ਉਹਨਾਂ ਨੇ ਜਿਹੜੀ ਕੱਲ੍ਹ ਵੀਡੀਓ ਪਾਈ, ਉਹਦੇ 'ਚ ਕਿਹਾ ਕਿ ਇੱਕ ਪਾਸੇ ਤਾਂ ਦੇਸ਼ ਦੇ ਵਿੱਚ ਜੰਗ ਦੇ ਹਾਲਾਤ ਨੇ, ਕਿ ਇੱਕ ਪਾਸੇ ਤਾਂ ਦੇਖ ਲਓ ਦੇਸ਼ ਦੇ ਵਿੱਚ ਮਾਹੌਲ ਕੀ ਬਣਿਆ ਹੋਇਆ, ਦੂਜੇ ਪਾਸੇ ਜਦੋਂ BBMB ਦਾ ਨੁਮਾਇੰਦਾ ਆਪਣੀ ਉੱਥੇ ਆਉਂਦਾ ਬੋਰਡ ਦੇ ਵਿੱਚ ਤਾਂ ਉਹਨੂੰ ਘੇਰਨ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ, ਬੰਦੀ ਬਣਾਉਣ ਦੀ ਕੋਸ਼ਿਸ਼ਾਂ ਹੁੰਦੀਆਂ ਨੇ, ਕਿ ਇਹ ਸਾਰਾ ਕੁਛ ਠੀਕ ਨਹੀਂ ਹੈ, ਕਿ ਇਹ ਸੀਰੀਅਸ ਨਹੀਂ ਹੈਗੇ ਬਿਲਕੁਲ ਵੀ, ਸਿਰਫ ਆਪਣੀ ਸਿਆਸਤ ਚਮਕਾਉਣ ਤੱਕ ਅਤੇ ਫੇਸਬੁੱਕ ਦੇ ਉੱਪਰ ਵੀਡੀਓ ਪਾਉਣ ਤੱਕ ਸੀਮਿਤ ਨੇ। ਰਵਨੀਤ ਬਿੱਟੂ ਹੋਰਾਂ ਨੇ ਤਾਂ ਇੱਥੋਂ ਤੱਕ ਵੀ ਗੱਲ ਕਹੀ ਕਿ ਦੇਸ਼ ਧਰੋਹੀ ਦਾ ਪਰਚਾ ਹੋਣਾ ਚਾਹੀਦਾ।
ਦੇਖੋ, ਇਹ ਗੱਲ ਜਦੋਂ ਰਵਨੀਤ ਬਿੱਟੂ ਜੀ ਨੂੰ ਪਤਾ ਵੀ ਦੇਸ਼ 'ਤੇ ਮਾਹੌਲ ਕੀ ਬਣ ਰਿਹਾ, ਕੀ ਗੱਲ ਉੱਥੇ ਜਿਹੜੇ ਚੇਅਰਪਰਸਨ ਹੈ ਉਹਨਾਂ ਦੇ BBMB ਦੇ, ਉਹਨਾਂ ਨੂੰ ਨਹੀਂ ਪਤਾ ਵੀ ਮਾਹੌਲ ਕੀ ਹੈ? ਅਤੇ ਇਸ ਮਾਹੌਲ ਦਾ ਨਜਾਇਜ਼ ਫਾਇਦਾ ਚੱਕਣ ਕਰ ਲਈ ਹੀ ਉੱਥੇ ਜਾ ਕੇ ਉਹਨਾਂ ਨੇ ਇਹੋ ਜਿਹੜੇ ਪਾਣੀ ਦੀ ਆ ਉਹ ਖੋਲ੍ਹਣੇ ਸੀਗੇ। ਸੋ ਜਦੋਂ ਜੇ ਪਾਣੀ ਦੇ ਉਹਨਾਂ ਨੂੰ ਖੋਲ੍ਹਣ ਦਾ ਟਾਈਮ ਮਿਲਿਆ ਤਾਂ ਉੱਥੇ ਸਾਡਾ ਫਰਜ਼ ਬਣਦਾ, ਉੱਥੇ ਮਾਨ ਸਾਹਿਬ ਦਾ ਫਰਜ਼ ਬਣਦਾ, ਸਾਡਾ ਆਮ ਆਦਮੀ ਪਾਰਟੀ ਦੇ ਨੁਮਾਇੰਦਗੀ CM ਜੀ ਉੱਥੇ ਪਹੁੰਚ ਕੇ ਉੱਥੇ ਉਹਨਾਂ ਨੇ ਜਦੋਂ ਪਾਣੀ ਦਾ ਦੇ ਵਿੱਚ ਉਹਨਾਂ ਨੇ ਪਾਣੀ ਦਾ ਢਲ ਬੰਦ ਕਰਨ ਦਾ ਉਹਨਾਂ ਦਾ ਬੰਦ ਕੀਤੀ ਉਹਨਾਂ ਨੇ। ਰਵਨੀਤ ਬਿੱਟੂ ਜੀ ਜਿਹੜੀ ਗੱਲ ਕਹਿ ਰਹੇ ਆ ਵੀ ਉੱਥੇ ਜਾ ਕੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਵੀ ਜਦੋਂ ਦੂਜੇ ਪਾਸੇ ਦੇਸ਼ 'ਚ ਮਾਹੌਲ ਇੱਦਾਂ ਦਾ ਹੋਇਆ ਪਿਆ, ਤਾਂ ਉਹਨਾਂ ਨੂੰ ਚੇਅਰਮੈਨ ਜਿਹੜੇ ਉੱਥੇ ਆਏ ਆ, ਉਹ ਕੁਛ ਨੁਮਾਇੰਦਿਆਂ ਨੂੰ ਲੈ ਕੇ ਜਦੋਂ ਉਹਨਾਂ ਨੇ ਪਾਣੀ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਹਨਾਂ ਨੂੰ ਵੀ ਇਹ ਚੀਜ਼ ਦਾ ਭਲੀ ਭਾਂਤ ਪਤਾ ਹੋਣਾ ਚਾਹੀਦਾ ਵੀ ਅਸੀਂ ਕਿਸ ਦੌਰ 'ਚੋਂ ਗੁਜ਼ਰ ਰਹੇ ਹਾਂ ਅਤੇ ਅਸੀਂ ਇੱਥੇ ਕੀ ਕਰਨ ਆਏ ਹਾਂ। ਕੋਰਟ ਦੇ ਫੈਸਲੇ ਦੇ ਬਾਵਜੂਦ ਵੀ ਉਹ ਫਿਰ ਪਾਣੀ ਖੋਲ੍ਹਣ ਦੀ ਤਿਆਰੀ ਕਰ ਰਹੇ ਸੀ। ਸੋ ਮਾਨ ਸਾਹਿਬ ਉੱਥੇ ਆਪਣੇ ਆਏ ਆ ਤਾਂ ਇਹ 'ਚ ਕੋਈ ਬੁਰੀ ਗੱਲ ਥੋੜ੍ਹੀ ਆ।
ਆਮ ਆਦਮੀ ਪਾਰਟੀ ਪੁਖਤਾ ਦੇ ਨਾਲ ਪਹਿਰੇਦਾਰੀ ਕਰੂਗੀ ਪੰਜਾਬ ਦੇ ਪਾਣੀਆਂ ਦੀ।
ਹਾਂ, ਬਿਲਕੁਲ ਬਿਲਕੁਲ ਕਰ ਰਹੇ ਆ, ਕਰ ਹੀ ਰਹੇ ਆ, ਕਿਉਂਕਿ ਦੇਖੋ ਅੱਜ ਤੱਕ ਇਹ ਦੇਖੋ ਗੁਰਜਿੰਦਰ ਜੀ, ਤੁਸੀਂ ਆਪ ਅੰਦਾਜ਼ਾ ਲਾਓ ਵੀ ਕਿਹੜੀ ਟੇਲ ਤੱਕ ਪਾਣੀ ਪਹੁੰਚਿਆ ਸੀਗਾ ਕਦੋਂ।
ਉਹ ਟੇਲਾਂ ਲੋਕਾਂ ਨੇ ਵਾਹਤੀਆਂ ਸੀਗੀਆਂ ਪੁਰਾਣੀ ਸਰਕਾਰਾਂ ਦੇ ਤਹਿਤ ਜਦੋਂ ਸੀਗੇ ਆ, ਕਿਉਂਕਿ ਉਦੋਂ ਚਲੋ ਬਿਜਲੀ ਕਨੈਕਸ਼ਨ ਉਹਨਾਂ ਨੇ ਫਰੀ ਕੀਤੇ ਸੀ, ਉਹਦੇ ਕਰਕੇ ਉਹਨਾਂ ਨੂੰ ਲੱਗਿਆ ਵੀ ਪਾਣੀ ਦੀ ਲੋੜ ਨਹੀਂ। ਪਰ ਅੱਜ ਅਸਲੀ ਪਾਣੀ ਦੀ ਆਮਦ ਦਾ ਖੇਤਾਂ 'ਚ ਅੱਜ ਮਹਿਸੂਸ ਹੁੰਦਾ ਹੈ ਲੋਕਾਂ ਨੂੰ, ਜਦੋਂ ਟੇਲਾਂ ਰਾਹੀਂ ਪਾਣੀ ਖੇਤਾਂ 'ਚ ਪਹੁੰਚ ਰਿਹਾ, ਉਹਦੀ ਕੀਮਤ ਦਾ ਅੱਜ ਪਤਾ ਲੱਗਦਾ ਹੈ। ਲੋਕਾਂ ਤੋਂ ਜਾ ਕੇ ਪੁੱਛੋ ਤਾਂ ਸਹੀ ਵੀ ਕਿੱਥੇ ਕਿੱਥੇ ਜਾ ਕੇ ਪਾਣੀ, ਜਿੱਥੇ ਕਦੇ ਜ਼ਿੰਦਗੀ 'ਚ ਇੱਕ ਸਿਰਫ ਖਾਲੀ ਨਾਲੀ ਬਣ ਕੇ ਰਹਿ ਗਿਆ ਸੀਗਾ ਇੱਕ ਸੂਆ ਵੱਡਾ, ਅਤੇ ਅੱਜ ਉਹ ਇੱਕ ਵਧੀਆ ਸੁਚਾਰੂ ਢੰਗ ਨਾਲ ਉੱਥੇ ਪਾਣੀ ਜਾ ਰਿਹਾ।
ਜੀ, ਤੇ ਮੈਨੂੰ ਇੱਕ ਗੱਲ ਹੋਰ ਦੱਸੋ, ਦੇਖੋ ਕਿ ਹੁਣ ਦੇਸ਼ ਦੇ ਵਿੱਚ ਜੋ ਮਾਹੌਲ ਹੈ ਇਹ ਸਾਰੀ ਦੁਨੀਆ ਜਾਣਦੀ ਹੈ, ਪਾਕਿਸਤਾਨ ਕਾਰਵਾਈਆਂ ਤੋਂ ਬਾਜ਼ ਨਹੀਂ ਆ ਰਿਹਾ। ਪਹਿਲਾਂ ਪਹਿਲਗਾਮ ਦੇ ਵਿੱਚ ਦੇਖੋ ਕਿ ਕਿੱਡੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ, ਅਤੇ ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ, ਹਾਲਾਂਕਿ ਸਰਕਾਰ ਵੱਲੋਂ ਲਗਾਤਾਰ ਜਿਹੜੀਆਂ ਆਪਣੀ ਐਡਵਾਈਜ਼ਰੀਆਂ ਨੇ ਉਹ ਵੀ ਜਾਰੀ ਕੀਤੀਆਂ ਜਾ ਰਹੀਆਂ ਨੇ ਕਿ ਕਿਸੇ ਵੀ ਫੇਕ ਖਬਰ ਦੇ ਉੱਪਰ ਨਹੀਂ ਵਿਸ਼ਵਾਸ ਕਰਨਾ ਚਾਹੀਦਾ। ਅਤੇ ਇਸ ਤੋਂ ਇਲਾਵਾ ਜਿਹੜੇ ਜ਼ਿਲ੍ਹੇ ਦਾ ਪ੍ਰਸ਼ਾਸਨ ਹੈ ਜਾਂ ਪੰਜਾਬ ਦਾ ਪ੍ਰਸ਼ਾਸਨ ਹੈ ਜਾਂ ਪੰਜਾਬ ਦੇ ਰੂਲਿੰਗ ਧਿਰ ਦੇ ਵਿੱਚ ਸਿਆਸੀ ਜਮਾਤ ਹੈ, ਉਹ ਵੀ ਆਪਣੇ ਕੰਟਰੋਲ ਰੂਮ ਵੀ ਸਥਾਪਿਤ ਕਰ ਰਹੇ ਨੇ, ਨੰਬਰ ਵੀ ਜਾਰੀ ਕਰ ਰਹੇ ਨੇ ਕਿ ਇਹਨਾਂ ਨੰਬਰਾਂ ਦੇ ਉੱਪਰ ਤੁਸੀਂ ਕਾਲ ਕਰਕੇ ਜੇਕਰ ਕੋਈ ਹੁੰਦੀ ਆ ਤਾਂ ਇੱਦਾਂ ਦਾ ਕੁਛ ਲੈ ਸਕਦੇ ਹੋ। ਅਤੇ ਇਸ ਬਾਰੇ ਦੱਸੋ ਮੈਨੂੰ ਇੱਕ ਕਿ ਕੀ ਪ੍ਰੋਸੈਸ ਹੈ, ਅਤੇ ਦੂਜਾ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਤੁਸੀਂ ਵਾਈਸ ਚੇਅਰਮੈਨ ਹੋ, ਉਹਨੂੰ ਕੀ ਹਦਾਇਤਾਂ ਨੇ? ਕਿਉਂਕਿ ਇੱਕ ਮੈਡੀਕਲ ਇਹੋ ਜਿਹੀ ਸੁਵਿਧਾ ਇੱਕ ਪਰਮਾਤਮਾ ਨਾ ਕਰੇ, ਚਲੋ ਧਿਆਨ ਰੱਖਣਾ ਤਾਂ ਬਣਦਾ।
ਦੇਖੋ, ਮਾਨ ਸਾਹਿਬ ਦੀ ਤਾਂ ਪਹਿਲਾਂ ਹੀ ਹਦਾਇਤ ਕਰ ਚੁੱਕੇ ਆ। ਅੱਜ ਤੁਸੀਂ ਕਾਨਫਰੰਸ ਵੀ ਦੇਖੀ ਹੋਣੀ, ਇਹਨਾਂ ਦੇ ਕੈਬਨਿਟ ਦੀ ਮੀਟਿੰਗ ਹੋਈ ਸੀ ਅੱਜ ਬੜੀ ਸਪੈਸ਼ਲ ਕੁਝ ਮੁੱਦਿਆਂ ਨੂੰ ਲੈ ਕੇ। ਸੋ ਜਿਹੜੇ ਸਾਡੇ ਨਾਲ ਬਾਰਡਰਾਂ ਦੇ ਲੱਗਦੇ 6 ਡਿਸਟ੍ਰਿਕਟ ਹੈ, ਉਹਨਾਂ 'ਚ ਸਗੋਂ ਇੱਕ ਦੋ ਦੋ ਕੈਬਨਿਟ ਮਿਨਿਸਟਰਾਂ ਦੀ ਉੱਥੇ ਡਿਊਟੀ ਲਾਈ ਗਈ ਹੈ, ਕਿਉਂਕਿ ਕਈ ਵਾਰੀ ਕੁਝ ਲੋਕ ਇੱਦਾਂ ਦੇ ਹੁੰਦੇ ਆ ਵੀ ਇਹੋ ਜਿਹਾ ਮਾਹੌਲ ਦਾ ਇੱਕ ਰੌਲਾ ਰੱਪੇ 'ਚ ਆ ਕੇ ਕੁਝ ਚੀਜ਼ਾਂ ਨੂੰ ਸਟੋਰ ਕਰਨ ਦੀ ਕੋਸ਼ਿਸ਼ ਕਰਦੇ ਆ। ਸੋ ਇੱਦਾਂ ਦੇ ਉਹਨਾਂ ਲੋਕਾਂ ਦਾ ਧਿਆਨ ਰੱਖਣ ਲਈ ਅਤੇ ਲੋਕਾਂ ਨੂੰ ਕੋਈ ਸੁਖਾਵੀਂ ਘਟਨਾ ਤੋਂ ਬਚਾਉਣ ਲਈ, ਕੋਈ ਇੱਦਾਂ ਦੀ ਕੋਈ ਦੁਵਿਧਾ, ਕੋਈ ਗੱਲਬਾਤ ਨਾ ਹੋਵੇ, ਸੋ ਇਸ ਲਈ ਜਿਹੜੀ ਕੈਬਨਿਟ ਮਿਨਿਸਟਰਾਂ ਦੀ ਉੱਥੇ ਇੱਕ ਸਪੈਸ਼ਲ ਮਾਨ ਸਾਹਿਬ ਵੱਲੋਂ ਡਿਊਟੀ ਲਾਈ ਗਈ ਹੈ, ਸਾਡੀ ਟੀਮਾਂ ਤਾਇਨਾਤ ਹੈ। ਦੂਜੀ ਗੱਲ ਸਿਹਤ ਸੁਵਿਧਾ ਨੂੰ ਲੈ ਕੇ, ਜਿਵੇਂ ਡਾਕਟਰ ਬਲਵੀਰ ਜੀ ਹਮੇਸ਼ਾ ਹੀ ਗਰਾਊਂਡ 'ਤੇ ਇੱਕ ਰਹਿੰਦੇ ਆ, ਚਾਹੇ ਹੁਣ ਜਿਹੜਾ ਇੱਕ ਪ੍ਰਕਿਰਿਆ ਚਲਾ ਰਹੀ ਆ ਡੇਂਗੂ ਦੀ ਕਰਕੇ ਵੀ ਉਹਨਾਂ ਨੇ ਗਰਾਊਂਡ 'ਤੇ ਹੀ ਹੈਗੇ ਆ ਉਹ, ਜਿਹੜੇ ਕਿ ਹੋਸਪਿਟਲਾਂ 'ਚ ਦੌਰਾ ਕਰ ਰਹੇ ਨੇ ਵਾਰ-ਵਾਰ, ਅਤੇ ਸਾਨੂੰ ਵੀ ਹਦਾਇਤਾਂ ਹੈਗੀਆਂ ਨਾਲ। ਹੁਣ ਪਿਛਲੇ ਦਿਨੀ ਯੁੱਧ ਨਸ਼ਾ ਵਿਰੁੱਧ ਜਿਹੜਾ ਚੱਲ ਰਿਹਾ ਸੀ, ਉਹਦੇ ਕਰਕੇ ਸਾਨੂੰ ਪ੍ਰਾਈਵੇਟ ਹੋਸਪਿਟਲ ਅਤੇ ਹੋਰ ਬਹੁਤ ਸਾਰੇ ਹੋਸਪਿਟਲਾਂ 'ਚ ਜਿਹੜੇ ਇੱਕ ਬੈੱਡਾਂ ਦੀ ਜਿਹੜੀ ਤਾਦਾਦ ਵਧਾਉਣੀ ਪਈ ਹੈ, ਤਾਂ ਕਿ ਅਸੀਂ ਪੇਸ਼ੈਂਟ ਨੂੰ ਉੱਥੇ ਰੱਖ ਕੇ ਉਹਨਾਂ ਦਾ ਇਲਾਜ ਕਰ ਸਕੀਏ। ਸੋ ਜਿਹੜੀ ਅੱਜ ਜਿਹੜਾ ਸਾਡਾ ਦੌਰ 'ਚ ਅਸੀਂ ਗੁਜ਼ਰ ਰਹੇ ਹਾਂ, ਜੋ ਅੱਜ ਬਣਿਆ ਪਿਆ, ਵੈਸੇ ਤਾਂ ਸਾਡੀ ਆਰਮੀ ਬਹੁਤ ਸਟਰੋਂਗ ਹੈ, ਜਿਹੜਾ ਕਿ ਕੱਲ੍ਹ ਤੱਕ ਦੇ ਇਹਨਾਂ ਨੇ 15 ਤੋਂ 20 ਥਾਵਾਂ 'ਤੇ ਟਾਰਗੇਟ ਕੀਤਾ ਸੀ, ਉਹ ਇਹਨਾਂ ਨੂੰ ਉੱਥੇ ਹੀ ਰੋਕਤਾ ਸਾਡੀ ਜਿਹੜੀ ਆਰਮੀ ਨੇ। ਉਹ ਕਾਬਲੇ ਤਾਰੀਫ ਹੈ, ਅਸੀਂ ਸਲੂਟ ਕਰਦੇ ਹਾਂ ਉਹਨਾਂ ਦੇ ਜਜ਼ਬੇ ਨੂੰ। ਸੋ ਉਸ ਕਰਕੇ ਜਿਹੜੀ ਸਾਡੀ ਮੈਡੀਕਲ ਟੀਮ ਆ, ਸਾਰੇ ਸਿਵਲ ਸਰਜਨ ਨੂੰ ਅਤੇ ਮੈਡੀਕਲ ਅਫਸਰਸ ਨੂੰ ਸਾਰਿਆਂ ਨੂੰ ਇਹ ਨਿਰਦੇਸ਼ ਦਿੱਤੇ ਗਏ ਆ ਆਪਣੇ ਮਾਨ ਸਾਹਿਬ ਵੱਲੋਂ, ਡਾਕਟਰ ਸਾਹਿਬ ਵੱਲੋਂ, ਵੀ ਉਹ ਪੂਰੇ ਮੁਸਤੈਦੀ ਨਾਲ ਤਤਪਰ ਰਹਿਣ, ਹਰ ਵਕਤ ਤਿਆਰ ਰਹਿਣ, ਤਾਂ ਕਿ ਜੋ ਅਣਸੁਖਾਵੀਂ ਘਟਨਾ 'ਚ ਕਿਤੇ ਹੋ ਜੇ ਤਾਂ ਅਸੀਂ ਉਹਨੂੰ ਉਹਦੇ ਨਾਲ ਨਜਿੱਠ ਸਕੀਏ।
ਜੀ ਬਿਲਕੁਲ। ਸੋ ਵਿੱਕੀ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਜਾਣਕਾਰੀ ਜਿਹੜੀ ਸੀ ਉਹ ਸਾਂਝੀ ਕੀਤੀ, ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਗੁਰਜਿੰਦਰ ਜੀ, ਤੁਸੀਂ ਹਮੇਸ਼ਾ ਹੀ ਲੋਕਾਂ ਦੇ ਵਿੱਚ ਰਹਿੰਦੇ ਹੋ, ਤੁਹਾਡਾ ਪਿਆਰ ਬਹੁਤ ਆ ਅਤੇ ਅਸੀਂ ਵੀ ਤੁਹਾਡਾ ਸਤਿਕਾਰ ਕਰਦੇ ਹਾਂ, ਕਿਉਂਕਿ ਤੁਸੀਂ ਪਲ ਪਲ ਆਪਣੇ ਘਨੌਰ ਦੀ ਅਤੇ ਆਪਣੇ ਪੰਜਾਬ ਲਈ ਬੜੀ ਵਧੀਆ ਆਵਾਜ਼ ਚੱਕਦੇ ਹੋ।
ਜੀ ਬਿਲਕੁਲ, ਧੰਨਵਾਦ ਤੁਹਾਡਾ ਵੀ। ਸੋ ਦੋਸਤੋ, ਮੇਰੇ ਨਾਲ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਮਨਿੰਦਰਜੀਤ ਸਿੰਘ ਵਿੱਕੀ ਘਨੌਰ ਸੀ, ਜਿਨ੍ਹਾਂ ਨਾਲ BBMB ਦੇ ਮਾਮਲੇ ਦੇ ਉੱਪਰ ਗੱਲ ਕੀਤੀ। ਇਸ ਤੋਂ ਇਲਾਵਾ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਵਿੱਚ ਕਿਸ ਤਰੀਕੇ ਦੀਆਂ ਜਿਹੜੀਆਂ ਗਾਈਡਲਾਈਨਸ ਜਾਰੀ ਕੀਤੀ ਗਈਆਂ ਨੇ, ਉਹਦੇ ਤੇ ਗੱਲਬਾਤ ਕੀਤੀ। ਤੁਸੀਂ ਆਪਣੇ ਵਿਚਾਰ ਸਾਨੂੰ ਹਰ ਵਾਰ ਤਰ੍ਹਾਂ ਫੀਡਬੈਕ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ। ਧੰਨਵਾਦ।